ਤੈਨੂੰ ਲਿਆਂਦਾ ਫੌਜੀ ਨੂੰ ਓਏ।
ਚੌਕੀ ਜਗਾ ਦੇ ਬਿੱਲਾ ਚੌਕੀ।
ਓ ਮੇਰੇ ਪੁੱਤ
ਛੰਨੀ, ਜੇ ਤੂੰ ਜਮਾਤ ਦਾ ਪੁੱਤ ਆ, ਜੱਟਾਂ ਦੀ ਜਮਾਤ ਦਾ ਪੁੱਤ ਨਾ।
ਮੇਰਾ ਪੁੱਤ ਪੀਰ ਚੰਨੀ ਜਿੱਤ ਗਿਆ। ਓ ਮੇਰਾ ਪੁੱਤ ਜਵਾਨ, ਮੇਰਾ ਪੁੱਤ ਜਵਾਨ, ਓ ਮੇਰਾ ਇੰਨਾ
ਅਸੀਂ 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 ਬਾਈ, ਤੁਹਾਡੇ ਪੁੱਤ ਤੋਂ ਮੇਰਾ ਮੁੰਡਾ ਭਰਤੀ ਹੋਇਆ ਦਾ ਭਗਵੰਤ ਮਾਨ ਨੂੰ।
ਮੇਰੇ ਪੁੱਤ ਨੂੰ
ਮੇਰਾ ਪੁੱਤ ਚਿੱਟੇ ਨੇ ਮਰਵਾਇਆ, ਚਿੱਟੇ ਨੇ।
ਮੇਰੇ ਪੁੱਤ ਨੂੰ ਬਹਿ ਜਾ, ਬਹਿ ਪੁੱਤ ਥਾਣੇਦਾਰਾਂ ਵਰਗਾ ਉੱਚਾ ਲੰਬਾ ਓਏ, ਅੱਡਾ ਡੰਗ ਵਰਗਾ ਮੇਰਾ ਪੁੱਤ, ਮੈਨੂੰ ਪਤਾ ਨਹੀਂ ਖਬਰ ਵੀ ਦੱਸ ਓਏ
ਸੱਤ ਫੁੱਟ ਦਾ ਮੁੰਡਾ ਉਹਦੇ ਮੁੰਡਾ। ਆ ਦੇਖੋ ਇਹਨੂੰ ਕਿੱਦਾਂ ਬਣਿਆ ਵਾ।
ਦੇ ਛੋੜ ਛੱਡੀ ਓਏ। ਆ ਪੁੱਤ ਨੂੰ ਕਿਹੜੇ ਅੱਡਾ ਲੱਠ ਵਰਗਾ ਪੁੱਤ ਕਿੱਥੇ ਜਾਨੂੰ
ਬਾਈ, ਗੱਲ ਸੁਣ ਲੈ, ਤੈਨੂੰ ਬਣਾਇਆ ਆਜ਼ਾਦ ਚ, ਤੈਨੂੰ ਬਣਾਇਆ ਕਾਂਗਰਸ, ਤੈਨੂੰ ਅਸੀਂ ਪਤਾ ਨੀ ਕਿੱਦਾਂ ਬਣਾਇਆ, ਠੀਕ ਨਹੀਂ? ਭਗਵੰਤ ਮਾਨ ਦੀ ਕਾ- ਸਰਕਾਰ ਨਹੀਂ ਆਉਣੀ ਚਾਹੀਦੀ, ਨੰਬਰ ਇੱਕ। ਪਹਿਲਾਂ ਸੁਣ ਲੈ ਬਾਈ ਜੀ, ਮੈਨੂੰ ਕੋਈ ਮਤਲਬ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਦੋ ਚ ਮੁੰਡਾ ਮੇਰਾ ਮਾਰਿਆ ਚਿੱਟਾ ਪਿਲਾ ਕੇ। ਸਾਡੇ ਬੰਦੇ ਦੇ ਸਰੀਆ ਮੁੰਡੇ ਦੀ ਥਾਣੇ ਦਾ ਬਰਾਬਰ ਦਾ ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ, ਮੁਨਸ਼ੀ ਦਾ, ਰੋਪੜ ਦਾ, ਠੀਕ ਹੈ ਨਾ? ਜ਼ਿਮੀਂਦਾਰ ਜਾਂਦੇ ਆ, ਉਹਦਾ ਚਲਾਨ ਕਰ ਦਿੰਦੇ ਆ। ਇੱਕ ਮਿੰਟ ਮੇਰੇ ਚੁੱਪ ਨਾ ਕਰਿਓ, ਬੋਲਿਓ ਤੁਸੀਂ ਸਾਰੇ, ਬਾਅਦ ਚ ਬੋਲਿਓ। ਤੁਸੀਂ ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੇ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚਣਾ ਸ਼ਰੇਆਮ, ਇਹ ਕਿਹੜੀ ਗੱਲ ਦਾ ਕਾਨੂੰਨ ਆ ਬਾਈ? ਭਗਵੰਤ ਮਾਨ ਕਹਿੰਦਾ ਮੈਂ ਦਸ ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐ ਕਰ ਦੂੰਗਾ, ਮੈਂ ਮਹਿਲਾ ਨੂੰ ਐ ਕਰ ਦੂੰਗਾ। ਉਹ ਮੇਰਾ ਪੁੱਤ ਮਰਵਾਤਾ। ਇੱਕ ਦੇਸ਼ ਦਾ ਸਿਪਾਹੀ ਖਾਕੀ, ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ। ਮੈਂ ਇੱਕ ਟਰੱਕ ਡਰਾਈਵਰ ਤਾਂ ਮੇਰੀ ਫੋਟੋ ਪਈ ਆ ਅਗਲ ਦੀ। ਮੈਂ ਇੱਕ ਬੱਚਾ ਆਪਣਾ ਖਾਕੀ ਵਰਦੀ ਪਾ ਕੇ ਤੋਰਿਆ ਬਾਰਡਰ ਤੇ ਖੜਾ ਕਰਨਾ। ਇੱਕ ਖਾਕੀ ਵਰਦੀ ਵਾਲੀ ਖਰੀਦ ਕੇ ਤੁਸੀਂ ਸੀਐਮ ਬਣ ਕੇ ਨਵੇਂ ਨਵੇਂ ਆਂਦੇ ਆ। ਤੁਹਾਨੂੰ ਮੈਂ ਕਹਿੰਦਾ ਇੱਕ ਮਿੰਟ ਵੀ, ਭਗਵੰਤ ਮਾਨ ਨੇ ਕਿਆ ਚੱਕਿਆ, ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੇ ਪਾਪੀ ਬੰਦਾ ਹੋ। ਚਿੱਟਾ ਕਿੱਥੋਂ ਨਾ ਬੰਦ ਕਰ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਕਰ। ਮਜੀਠੇ ਅੰਦਰ ਗਿਆ, ਕਿਆ ਉਹਦਾ ਵਿਗੜ ਗਿਆ? ਸਰਣਾ ਅੰਦਰ ਮਿਲਦਾ, ਤਕੀਆ ਉਹਨੂੰ ਅੰਦਰ ਮਿਲਦਾ। ਆ ਮੇਰੇ ਪੈਰ ਦੇ ਬੱਚਾ ਮੁੰਡਾ ਮੇਰਾ ਬਾਰਡਰ ਤੇ ਕਰਦਾ, ਚਿੱਟਾ ਮੇਰੇ ਪਿੰਡ 'ਚ ਵਿਕ ਰਿਹਾ। ਭਗਵੰਤ ਮਾਨ ਕਿਆ ਚੀਜ਼ ਆ? ਭਾਂਡਾ ਹੋ। ਮੈਨੂੰ ਗੱਲ ਕਰਨ ਦੇ।
ਕੋਈ ਨਾ, ਸ਼ਾਂਤੀ ਸ਼ਾਂਤੀ ਨਾਲ।
ਕਹਿੰਦਾ ਮੈਂ ਐ ਕਰਦਾ, ਮੈਂ ਕਰਦਾ, ਕਿਹੜਾ ਉਹਨੇ ਚਿੱਟਾ
ਸ਼ਾਂਤ ਸ਼ਾਂਤ। ਤੈਨੂੰ ਲਿਆਂਦਾ ਫੌਜੀ ਨੂੰ ਓਏ।
ਚੌਕੀ ਜਗਾ ਦੇ ਬਿੱਲਾ ਚੌਕੀ।
ਓ ਮੇਰੇ ਪੁੱਤ
ਛੰਨੀ, ਜੇ ਤੂੰ ਜਮਾਤ ਦਾ ਪੁੱਤ ਆ, ਜੱਟਾਂ ਦੀ ਮਾਰਦਾ ਪੁੱਤ ਨਾ।
ਮੇਰਾ ਪੁੱਤ ਪੀਰ ਚੰਨੀ ਜਿੱਤ ਗਿਆ। ਆ ਮੇਰਾ ਪੁੱਤ ਮੇਰਾ ਪੁੱਤ ਜਵਾਨ।
ਅਸੀਂ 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 ਬਾਈ, ਤੁਹਾਡੇ ਪੁੱਤ ਤੋਂ ਮੇਰਾ ਮੁੰਡਾ ਭਰਤੀ ਹੋਇਆ ਦਾ।
ਆ ਮੇਰਾ ਇੰਨਾ
ਭਗਵੰਤ ਮਾਨ ਨੂੰ
ਮੇਰੇ ਪੁੱਤ ਨੂੰ।
ਮੇਰਾ ਪੁੱਤ ਚਿੱਟੇ ਨੇ ਮਰਵਾਇਆ, ਚਿੱਟੇ ਨੇ।
ਮੇਰੇ ਪੁੱਤ ਬਹਿ ਜਾ, ਬਹਿ ਪੁੱਤ ਥਾਣੇਦਾਰਾਂ ਵਰਗਾ ਉੱਚਾ ਲੰਬਾ ਓਏ।
ਸੱਤ ਫੁੱਟ ਦਾ ਮੁੰਡਾ ਉਹਦੇ ਮੁੰਡਾ।
ਅੱਡਾ ਡਾਂਗ ਵਰਗਾ ਮੇਰਾ ਪੁੱਤ, ਮੈਨੂੰ ਪਤਾ ਨਹੀਂ ਖਬਰ ਵੀ ਦੱਸ।
ਆ ਦੇਖੋ ਇਹਨੂੰ ਕਿੱਦਾਂ ਬਣਿਆ।
ਦੇ ਛੋੜ ਛੱਡੀ ਓਏ। ਆ ਪੁੱਤ ਨੂੰ ਤੇਰੇ ਅੱਡਾ ਲੱਟ ਵਰਗਾ ਪੁੱਤ ਕਿੱਥੇ
ਬਾਈ, ਗੱਲ ਸੁਣ ਲੈ, ਤੈਨੂੰ ਬਣਾਇਆ ਆਜ਼ਾਦ ਚ, ਤੈਨੂੰ ਬਣਾਇਆ ਕਾਂਗਰਸ, ਤੈਨੂੰ ਅਸੀਂ ਪਤਾ ਨੀ ਕਿੱਦਾਂ ਬਣਾਇਆ, ਠੀਕ ਨਹੀਂ? ਭਗਵੰਤ ਮਾਨ ਦੀ ਕਾ- ਸਰਕਾਰ ਨਹੀਂ ਆਉਣੀ ਚਾਹੀਦੀ, ਨੰਬਰ ਇੱਕ। ਪਹਿਲਾਂ ਸੁਣ ਲੈ ਬਾਈ ਜੀ, ਮੈਨੂੰ ਕੋਈ ਮਤਲਬ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਦੋ ਚ ਮੁੰਡਾ ਮੇਰਾ ਮਾਰਿਆ ਚਿੱਟਾ ਪਲਾ ਕੇ। ਸਾਡੇ ਮੁੰਡੇ ਰਿਸ਼ਤੇਦਾਰੀ ਆ ਮੁੰਡੇ ਦੀ, ਥਾਣੇ ਦਾ ਬਰਾਬਰ ਦਾ ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ, ਮੁਨਸ਼ੀ ਦਾ, ਰੋਪੜ ਦਾ, ਠੀਕ ਹੈ ਨਾ? ਜ਼ਿਮੀਂਦਾਰ ਜਾਂਦੇ ਆ, ਉਹਦਾ ਚਲਾਨ ਕਰ ਦਿੰਦੇ ਆ। ਇੱਕ ਮਿੰਟ ਮੇਰੇ ਚੁੱਪ ਨਾ ਕਰਿਓ, ਬੋਲਿਓ ਤੁਸੀਂ ਸਾਰੇ, ਬਾਅਦ ਚ ਬੋਲਿਓ। ਤੁਸੀਂ ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੇ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚਣਾ ਸ਼ਰੇਆਮ, ਇਹ ਕਿਹੜੀ ਗੱਲ ਦਾ ਕਾਨੂੰਨ ਆ ਬਈ? ਭਗਵੰਤ ਮਾਨ ਕਹਿੰਦਾ ਮੈਂ ਦਸ ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐ ਕਰ ਦੂੰਗਾ, ਮੈਂ ਮਹਿਲਾ ਨੂੰ ਐ ਕਰ ਦੂੰਗਾ। ਉਹ ਮੇਰਾ ਪੁੱਤ ਮਰਵਾਤਾ। ਇੱਕ ਦੇਸ਼ ਦਾ ਸਿਪਾਹੀ ਖਾਕੀ, ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ। ਮੈਂ ਇੱਕ ਟਰੱਕ ਡਰਾਈਵਰ ਤਾਂ, ਮੇਰੀ ਫੋਟੋ ਪਈ ਆ ਅਗਲ ਦੀ। ਮੈਂ ਇੱਕ ਬੱਚਾ ਆਪਣਾ ਖਾਕੀ ਵਰਦੀ ਪਾ ਕੇ ਤੋਰਿਆ ਬਾਰਡਰ ਤੇ ਖੜਾ ਕਰਨ, ਇੱਕ ਖਾਕੀ ਵਰਦੀ ਵਾਲੀ ਖਰੀਦ ਕੇ ਤੁਸੀਂ ਸੀਐਮ ਬਣ ਕੇ ਨਵੇਂ ਨਵੇਂ ਆਂਦੇ ਆ। ਤੁਹਾਨੂੰ ਮੈਂ ਕਹਿੰਦਾ ਇੱਕ ਮਿੰਟ ਵੀ, ਭਗਵੰਤ ਮਾਨ ਨੇ ਕਿਆ ਚੱਕਿਆ, ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੇ ਪਾਪੀ ਬੰਦਾ ਹੋ। ਚਿੱਟਾ ਕਿੱਥੋਂ ਨਾ ਬੰਦ ਕਰ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਕਰ। ਮਜੀਠੇ ਅੰਦਰ ਗਿਆ, ਕਿਆ ਉਹਦਾ ਵਿਗੜ ਗਿਆ? ਸਰਾਣਾ ਅੰਦਰ ਮਿਲਦਾ, ਤਕੀਆ ਉਹਨੂੰ ਅੰਦਰ ਮਿਲਦਾ। ਆ ਮੇਰੇ ਪੈਰ ਦੇ ਬੱਚਾ ਮੁੰਡਾ ਮੇਰਾ ਬਾਰਡਰ ਤੇ ਕਰਦਾ, ਚਿੱਟਾ ਮੇਰੇ ਪਿੰਡ 'ਚ ਵਿਕ ਰਿਹਾ। ਭਗਵੰਤ ਮਾਨ ਕਿਆ ਚੀਜ਼ ਆ? ਭਾਂਡਾ ਹੋ। ਮੈਨੂੰ ਗੱਲ ਕਰਨ ਦੇ।
ਕੋਈ ਨਾ, ਸ਼ਾਂਤੀ ਸ਼ਾਂਤੀ ਨਾਲ।
ਕਹਿੰਦਾ, ਮੈਂ ਐ ਕਰਦਾ, ਮੈਂ ਕਰਦਾ, ਕਿਹੜਾ ਉਹਨੂੰ ਚਿੱਟਾ?
ਸ਼ਾਂਤ ਸ਼ਾਂਤ। ਸੁਣ ਲੈ।